ਜੀ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੰਜਾਬੀ ਰਿਸ਼ਤੇ ਤੇ। ਅੱਜ ਦੀ ਵੀਡੀਓ ਦੇ ਵਿੱਚ ਕੁਝ ਨਵੇਂ ਰਿਸ਼ਤੇ ਤੁਹਾਡੇ ਲਈ ਲੈ ਕੇ ਆਏ ਆ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰਿਓ ਤਾਂ ਜੋ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਜੇਕਰ ਤੁਸੀਂ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਪਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਤੁਸੀਂ ਮੈਸੇਜ ਕਰਕੇ ਡਾਟਾ ਭੇਜ ਕੇ ਆਪਣੀ ਐਡ ਲਗਵਾ ਸਕਦੇ ਹੋ ਜੀ। ਸਾਡਾ ਕੰਮ ਸਿਰਫ ਐਡ ਲਗਾਉਣਾ ਹੁੰਦਾ ਹੈ ਤੇ ਜੋ ਪਰਿਵਾਰ ਦੇ ਨੰਬਰ ਦਿੱਤੇ ਹੁੰਦੇ ਨੇ ਉਹਨਾਂ ਦੇ ਨਾਲ ਤੁਸੀਂ ਕਨੈਕਟ ਕਰ ਸਕਦੇ ਹੋ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਲੜਕਾ ਜੱਟ ਸਿੱਖ, ਗੋਤ ਮਾਨ, ਜ਼ਿਲ੍ਹਾ ਅੰਮ੍ਰਿਤਸਰ, ਉਮਰ ਸਤਾਈ ਸਾਲ, ਕੱਦ ਛੇ ਫੁੱਟ, ਰੰਗ ਸਾਂਵਲਾ, ਇਹ ਪ੍ਰਾਈਵੇਟ ਕੰਮ ਕਰਦੇ ਨੇ ਜੀ। ਘਰੇਲੂ ਲੜਕੀ ਤਲਾਕਸ਼ੁਦਾ ਵਾਲੇ ਵੀ ਸੰਪਰਕ ਕਰ ਸਕਦੇ ਨੇ ਜੀ। ਇਹਨਾਂ ਦਾ ਮੋਬਾਈਲ ਨੰਬਰ ਦਿੱਤਾ ਹੋਇਆ ਹੈ। ਤੁਹਾਨੂੰ ਰਿਸ਼ਤਾ ਚੰਗਾ ਲੱਗਦਾ ਹੈ ਤੇ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਇਸ ਤੋਂ ਅਗਲਾ ਰਿਸ਼ਤਾ ਵੀ ਲੜਕੇ ਦਾ ਹੈ ਜੀ। ਲੜਕਾ ਰਾਜਪੂਤ, ਤਲਾਕਸ਼ੁਦਾ, ਗੋਤ ਚਿੱਬ, ਜ਼ਿਲ੍ਹਾ ਹੁਸ਼ਿਆਰਪੁਰ, ਉਮਰ ਸੈਂਤੀ ਸਾਲ ਏ, ਕੱਦ ਪੰਜ ਫੁੱਟ ਗਿਆਰਾਂ ਇੰਚ, ਰੰਗ ਸਾਫ਼ ਏ, ਪੜ੍ਹਾਈ ਬੀ ਐਸ ਸੀ ਕੀਤੀ ਹੋਈ ਹੈ ਜੀ। ਹੋਟਲ ਮੈਨੇਜਮੈਂਟ ਮਲੇਸ਼ੀਆ ਵਿੱਚ ਜੌਬ ਕਰਦੇ, ਗ੍ਰੈਜੂਏਟਿਡ, ਹਾਈਟ ਪੰਜ ਫੁੱਟ ਪੰਜ ਇੰਚ। ਲੜਕੀ ਵਾਲੇ ਸੰਪਰਕ ਕਰ ਸਕਦੇ ਨੇ ਜੀ। ਨੰਬਰ ਇਹਨਾਂ ਦਾ ਵੀ ਦਿੱਤਾ ਗਿਆ ਹੈ। ਜੇ ਤੁਹਾਨੂੰ ਰਿਸ਼ਤਾ ਚੰਗਾ ਲੱਗੇ ਤਾਂ ਇਹਨਾਂ ਦੇ ਨਾਲ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਸ ਤੋਂ ਅਗਲਾ ਰਿਸ਼ਤਾ ਵੀ ਲੜਕੇ ਦਾ ਹੈ ਜੀ। ਲੜਕਾ ਲੁਬਾਣਾ, ਜੋ ਕਿ ਦਿੱਲੀ ਦੇ ਵਿੱਚ ਰਹਿੰਦੇ ਨੇ ਜੀ। ਉਮਰ ਸਤਾਈ ਸਾਲ ਏ, ਕੱਦ ਪੰਜ ਫੁੱਟ ਛੇ ਇੰਚ, ਰੰਗ ਸਾਫ਼ ਏ, ਪੜ੍ਹਾਈ ਕੰਪਿਊਟਰ ਹਾਰਡਵੇਅਰ ਡਿਪਲੋਮਾ, ਇਹਨਾਂ ਦਾ ਆਪਣਾ ਬਿਜ਼ਨਸ ਏ। ਪਲੱਸ ਟੂ ਤੇ ਜਾਂ ਗ੍ਰੈਜੂਏਟਿਡ ਲੜਕੀ ਵਾਲੇ ਇਹਨਾਂ ਦੇ ਨਾਲ ਗੱਲਬਾਤ ਕਰ ਸਕਦੇ ਆ ਜੀ। ਇਹਨਾਂ ਦਾ ਵੀ ਹੇਠਾਂ ਮੋਬਾਈਲ ਨੰਬਰ ਦਿੱਤਾ ਗਿਆ ਹੈ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਲੜਕਾ ਰਾਮਦਾਸੀਆ ਸਿੱਖ, ਗੋਤ ਸ਼ਿਫਟ, ਉਮਰ ਪੈਂਤੀ ਸਾਲ, ਕੱਦ ਛੇ ਫੁੱਟ, ਰੰਗ ਸਾਫ਼, ਜ਼ਿਲ੍ਹਾ ਹੁਸ਼ਿਆਰਪੁਰ, ਪੜ੍ਹਾਈ ਪਲੱਸ ਟੂ ਤੇ ਯੂ ਐਸ ਏ ਵਿੱਚ ਆਪਣਾ ਟਰਾਲਾ ਹੈ। ਲੜਕੀ ਨੇ ਵਧੀਆ ਪੜ੍ਹਾਈ ਕੀਤੀ ਹੋਵੇ ਤੇ ਪਰਿਵਾਰ ਦਾ ਨੰਬਰ ਨਾਲ ਹੀ ਦਿੱਤਾ ਗਿਆ ਹੈ ਜੀ। ਤੁਹਾਨੂੰ ਰਿਸ਼ਤਾ ਇਹ ਸਹੀ ਲੱਗਦਾ ਤਾਂ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਲੜਕਾ ਐਸਸੀ, ਗੋਤ ਭਾਟੀਆ, ਉਮਰ ਬੱਤੀ ਸਾਲ, ਕੱਦ ਪੰਜ ਫੁੱਟ ਦਸ ਇੰਚ, ਰੰਗ ਸਾਫ਼, ਜ਼ਿਲ੍ਹਾ ਹੁਸ਼ਿਆਰਪੁਰ, ਪੜ੍ਹਾਈ ਬੀ ਏ ਐਮ ਐਸ ਕੀਤੀ ਹੋਈ ਹੈ ਜੀ। ਲੜਕੀ ਡਾਕਟਰ ਜਾਂ ਵਧੀਆ ਪੜ੍ਹਾਈ ਕੀਤੀ ਹੋਵੇ। ਪਰਿਵਾਰ ਦਾ ਨੰਬਰ ਨਾਲ ਦਿੱਤਾ ਗਿਆ ਹੈ ਜੀ। ਤੁਸੀਂ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ।
ਇਸ ਤੋਂ ਅਗਲਾ ਰਿਸ਼ਤਾ ਲੜਕੀ ਦਾ ਹੈ ਜੀ। ਲੜਕੀ ਐਸਸੀ, ਗੋਤ ਬੜਬੱਗੇ, ਉਮਰ ਇਕੱਤੀ ਸਾਲ, ਕੱਦ ਪੰਜ ਫੁੱਟ ਚਾਰ ਇੰਚ, ਰੰਗ ਸਾਫ਼, ਪੜ੍ਹਾਈ ਐਮ ਏ ਇੰਗਲਿਸ਼ the, B Ed E T T ਤੇ ਛੇ ਬੈਂਡ ਨੇ। ਲੜਕਾ ਸਿਰਫ ਐਨ ਆਰ ਆਈ ਹੋਵੇ, ਹੁਸ਼ਿਆਰਪੁਰ ਤੋਂ ਬਿਲੋਂਗ ਕਰਦੇ ਨੇ। ਪਰਿਵਾਰ ਦਾ ਨੰਬਰ ਨਾਲ ਦਿੱਤਾ ਗਿਆ ਹੈ ਜੀ। ਜੇ ਰਿਸ਼ਤਾ ਤੁਹਾਨੂੰ ਚੰਗਾ ਲੱਗਦਾ ਹੈ ਤੇ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਲਓ ਜੀ। ਹਾਂਜੀ, ਅਗਲਾ ਰਿਸ਼ਤਾ ਲੜਕਾ ਬ੍ਰਾਹਮਣ, ਗੋਤ ਮੋਦਗਿੱਲ, ਉਮਰ ਤੇਤੀ ਸਾਲ, ਕੱਦ ਪੰਜ ਫੁੱਟ ਪੰਜ ਇੰਚ, ਰੰਗ ਸਾਫ਼ ਏ, ਪੜ੍ਹਾਈ ਐਮ ਕੌਮ, ਐਮ ਬੀ ਏ ਤੇ ਐਲ ਪੀ ਯੂ ਵਿੱਚ ਨੌਕਰੀ ਕਰਦੇ ਨੇ। ਲੜਕੀ ਨੇ ਬੀ ਏ ਕੀਤੀ ਹੋਵੇ, ਇਹ ਵੀ ਹੁਸ਼ਿਆਰਪੁਰ ਤੋਂ ਬਿਲੋਂਗ ਕਰਦੇ ਆ ਜੀ। ਪਰਿਵਾਰ ਦਾ ਨੰਬਰ ਨਾਲ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਲੜਕਾ ਜੱਟ ਸਿੱਖ, ਗੋਤ ਜੋਲ, ਜ਼ਿਲ੍ਹਾ ਕਪੂਰਥਲਾ, ਉਮਰ ਅਠਾਈ ਸਾਲ, ਕੱਦ ਪੰਜ ਫੁੱਟ ਅੱਠ ਇੰਚ, ਰੰਗ ਸਾਫ਼ ਹੈ ਜੀ, ਪੜ੍ਹਾਈ plus two non medical, M A, army ਦੇ ਵਿੱਚ ਜੌਬ ਕਰਦੇ ਨੇ, ਪਲੱਸ ਟੂ ਗ੍ਰੈਜੂਏਟਿਡ, ਜ਼ਿਲ੍ਹਾ ਕਪੂਰਥਲਾ, ਅੰਮ੍ਰਿਤਸਰ, ਜਲੰਧਰ, ਰਾਈਆਂ ਪੱਟੀ ਤੇ ਐਨ ਆਰ ਆਈ ਲੜਕੀ ਵਾਲੇ ਹੀ ਇਹਨਾਂ ਨਾਲ ਗੱਲ ਕਰ ਸਕਦੇ ਨੇ ਜੀ। ਨਾਲ ਹੀ ਇਹਨਾਂ ਦਾ ਫੋਨ ਨੰਬਰ ਦਿੱਤਾ ਗਿਆ ਹੈ ਜੀ, ਤੁਸੀਂ ਆਪਣੀ ਗੱਲਬਾਤ ਕਰਕੇ ਹੋਰ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਇਸ ਤੋਂ ਅਗਲਾ ਰਿਸ਼ਤਾ ਵੀ ਲੜਕੀ ਦਾ ਹੈ ਜੀ। ਲੜਕੀ ਬ੍ਰਾਹਮਣ, ਗੋਤ ਦੇਵਗਣ, ਜ਼ਿਲ੍ਹਾ ਜਲੰਧਰ, ਉਮਰ ਬੱਤੀ ਸਾਲ, ਕੱਦ ਪੰਜ ਫੁੱਟ ਤਿੰਨ ਇੰਚ, ਰੰਗ ਸਾਫ਼ ਹੈ ਜੀ, U S A P R, teacher the job ਕਰਦੇ ਨੇ, ਗ੍ਰੈਜੂਏਟਿਡ, ਵੈਜੀਟੇਰੀਅਨ, ਜਲੰਧਰ, ਹੁਸ਼ਿਆਰਪੁਰ, ਅੰਮ੍ਰਿਤਸਰ, ਲੁਧਿਆਣਾ ਜ਼ਿਲ੍ਹੇ ਦੇ ਲੜਕੇ ਵਾਲੇ ਹੀ ਇਹਨਾਂ ਨਾਲ ਗੱਲਬਾਤ ਕਰਨ ਜੀ। ਇਹਨਾਂ ਦਾ ਫੋਨ ਨੰਬਰ ਵੀ ਦਿੱਤਾ ਗਿਆ ਹੇਠਾਂ, ਤੁਸੀਂ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਇਹ ਸੀ ਜੀ ਆਪਣੇ ਅੱਜ ਦੇ ਕੁਝ ਰਿਸ਼ਤੇ ਲੜਕੇ ਤੇ ਲੜਕੀਆਂ ਦੋਨਾਂ ਦੇ, ਤੇ ਜੇ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਸਹੀ ਲੱਗਦਾ ਹੈ ਤੇ ਤੁਸੀਂ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਜੇਕਰ ਆਪਣੇ ਲੜਕੇ ਜਾਂ ਲੜਕੀ ਦੇ ਵਿਆਹ ਦੇ ਰਿਸ਼ਤੇ ਦੇ ਲਈ ਤੁਸੀਂ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp ਤੇ ਮੈਸੇਜ ਕਰਕੇ ਡਾਟਾ ਭੇਜ ਕੇ ਤੁਸੀਂ ਐਡ ਲਗਵਾ ਸਕਦੇ ਹੋ। ਰਿਸ਼ਤੇ ਤੋਂ ਬਿਨਾਂ ਹੋਰ ਵੀ ਤੁਸੀਂ ਕੋਈ ਆਪਣੀ ਐਡ ਲਗਵਾਉਣਾ ਚਾਹੁੰਦੇ ਹੋਵੋ ਤਾਂ ਉਹ ਵੀ ਤੁਸੀਂ ਲਗਵਾ ਸਕਦੇ ਹੋ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।